ਹਾਂਜੀ, ਮੇਰੀ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕਿਸ ਤਰੀਕੇ ਨਾਲ ਘਰੇ ਆਪਣੇ ਕਾਟਨ ਦੇ ਸੂਟਾਂ ਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ ਲੈਸ ਲਗਾ ਕੇ, ਜਿਹੜੇ ਕਿ ਆਪਣੇ ਸੂਟ ਪਾਏ ਵੀ ਸੋਹਣੇ ਲੱਗਣ ਤੇ ਜਿਹੜੇ ਕਿ ਆਪਣੇ ਸੂਟ ਸਸਤੇ ਵੀ ਹੁੰਦੇ ਆ ਜੀ, ਤੇ ਉਹਨਾਂ ਨੂੰ ਆਪਾਂ ਲੈਸ ਲਾ ਕੇ ਵਧੀਆ ਸਟਾਈਲਿਸ਼ ਤੇ ਮਹਿੰਗੇ ਸੂਟ ਬਣਾ ਸਕਦੇ ਹਾਂ। ਠੀਕ ਹੈ ਜੀ। ਤੇ ਇਹ ਆਪਾਂ ਸੂਟ ਰੈਡੀ ਕੀਤੇ ਆ ਜੀ ਅੱਜ। ਠੀਕ ਹੈ ਜੀ। ਇਹ ਆਪਾਂ ਕੱਲ੍ਹ ਦੇ ਲੱਗੇ ਹੋਏ ਸੀ ਸੂਟ ਰੈਡੀ ਕਰਨ ਵਾਸਤੇ, ਅੱਜ ਆਪਣੇ ਰੈਡੀ ਹੋ ਗਏ, ਕਸਟਮਰ ਅੱਜ ਲੈ ਜਾਣਗੇ ਇਹ ਸੂਟ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦਿਖਾਉਣੇ ਆ ਤੁਹਾਨੂੰ ਗ੍ਰੀਨ ਕਲਰ ਦਾ ਸੂਟ। ਠੀਕ ਹੈ ਜੀ। ਦੇਖੋ, ਬਿਲਕੁਲ ਕਾਟਨ ਦਾ ਸੂਟ ਹੈ ਇਹ ਸੂਟ। ਤੇ ਇਹਦੇ ਆਪਾਂ ਕੀ ਕੀਤਾ ਹੈਗਾ, ਬਾਹਾਂ ਦੇ ਤਾਂ ਦੇਖੋ ਅੰਡਰਗਰਾਉਂਡ ਪਾਈਪਿੰਗ ਲੈਸ ਕੱਢੀ ਆ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਜਿਹੜੇ ਕਲਰ ਦੇ ਵਿੱਚ ਸੂਟ 'ਚ ਸੀਗੇ ਉਹੀ ਕਲਰ ਦੀ ਆਪਾਂ ਲੈਸ ਕੱਢਤੀ, ਮਲਟੀ ਸ਼ੇਡ। ਠੀਕ ਹੈ ਜੀ। ਤੇ ਚਾਕਾਂ ਤੇ ਆਪਾਂ ਇਸ ਤਰੀਕੇ ਨਾਲ ਉੱਪਰ ਹੀ ਲੈਸ ਧਰਤੀ ਆ। ਦੇਖੋ ਜੀ, ਫਰੰਟ ਤੇ ਬੈਕ। ਠੀਕ ਹੈ, ਇਹ ਫਰੰਟ ਹੋ ਗਈ, ਇਹ ਵਾਲੇ ਹੋ ਗਿਆ ਬੈਕ ਉਹਨਾਂ ਦਾ। ਦੇਖੋ, ਸਿੰਪਲ ਤਰੀਕੇ ਨਾਲ ਵੀ ਲੈਸ ਉੱਪਰ ਧਰਨ ਨਾਲ ਹੀ ਆਪਣਾ ਸੂਟ ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਤੇ ਤੁਸੀਂ ਵੀ ਆਪਦੇ ਸੂਟਾਂ ਨੂੰ ਇਸ ਤਰੀਕੇ ਨਾਲ ਹੀ ਰੈਡੀ ਕਰ ਸਕਦੇ ਆ। ਠੀਕ ਹੈ ਜੀ। ਤੇ ਇਹਦੇ ਗਲੇ ਤੇ ਆਪਾਂ ਕੋਈ ਡਿਜ਼ਾਈਨ ਨਹੀਂ ਬਣਾਇਆ, ਸਿਰਫ ਚਾਕਾਂ ਤੇ ਬਾਹਾਂ ਤੇ ਲੈਸ ਲਗਾਈ ਆ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦੀ ਆ ਗਈ ਸਲਵਾਰ, ਤੇ ਸਲਵਾਰ ਦੇ ਆਪਾਂ ਇਸ ਤਰੀਕੇ ਨਾਲ ਪੌਂਚੇ ਰੈਡੀ ਕੀਤੇ ਆ। ਤੁਸੀਂ ਦੇਖ ਸਕਦੇ ਹੋ ਆਪਾਂ ਕਢਾਈ ਵਾਲੀ ਮਸ਼ੀਨ ਤੇ ਬਹੁਤ ਸੋਹਣੇ ਪੌਂਚੇ ਰੈਡੀ ਕੀਤੇ। ਸਿਰਫ ਆਪਣੇ 5 ਮਿੰਟ ਹੀ ਲੱਗਦੇ ਇੱਕ ਸਲਵਾਰ ਦੇ ਪੌਂਚੇ ਰੈਡੀ ਕਰਨ ਤੇ। ਤੇ ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਕਲਰ ਪਾ ਸਕਦੇ ਜਿਹੜਾ ਕਿ ਤੁਹਾਡੇ ਸੂਟ ਦੇ ਵਿੱਚ ਕਲਰ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਦੂਸਰਾ ਕਾਫੀ ਕਲਰ ਦਾ ਸੂਟ ਆ ਗਿਆ। ਠੀਕ ਹੈ ਜੀ। ਇਹ ਵੀ ਕਾਟਨ ਦਾ ਸੂਟ ਹੀ ਆ, ਇਹ ਵੀ ਸਸਤਾ ਆਇਆ ਸੂਟ ਹੀ ਹੈ। ਇਸ ਤੇ ਆਪਾਂ ਲੈਸ ਲਾ ਕੇ ਵੀ ਵਧੀਆ ਸਟਾਈਲਿਸ਼ ਸੂਟ ਬਣਾਇਆ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੇ ਗਲੇ ਤੇ ਲੈਸ ਲਾਈ ਹੈ, ਸਿਰਫ ਉੱਪਰ ਧਰ ਕੇ ਆਪਾਂ ਲੈਸ ਲਾਈ ਹੈ। ਇਹ ਜਿਹੜੇ ਕਲਰ ਦੇ ਫੁੱਲ ਸੀ ਉਸ ਕਲਰ ਦੀ ਆਪਾਂ ਲੈਸ ਲਾਤੀ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਦੀ ਬਾਜੂ ਤੇ ਇਸ ਤਰੀਕੇ ਨਾਲ ਡਬਲ ਲੈਸ ਧਰਤੀ ਆਪਾਂ। ਨਾਲ ਤਾਂ ਆਪਣੀ ਇੱਕ ਪੱਟੀ ਤਿਆਰ ਹੋ ਗਈ ਹੈ ਤੇ ਨਾਲੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ ਤੇ ਆਪਣੀ ਬਾਜੂ ਇਹਨਾਂ ਸੋਹਣੀ ਲੱਗਣ ਲੱਗ ਗਈ ਆ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਦਾ ਆ ਗਿਆ ਘੇਰਾ। ਇਹਦੇ ਚਾਕਾਂ ਤੇ ਆਪਾਂ ਕੋਈ ਵੀ ਲੈਸ ਨਹੀਂ ਧਰੀ, ਸਿਰਫ ਆਪਾਂ ਇਹਦੇ ਘੇਰੇ ਤੇ ਹੀ ਲੈਸ ਲਾਈ ਹੈ। ਜਿਵੇਂ ਕਿ ਆਪਾਂ ਬਾਹਾਂ ਤੇ ਲੈਸ ਲਾਈ ਹੈ, ਉਸ ਤਰੀਕੇ ਨਾਲ ਹੀ ਆਪਾਂ ਇਹਨਾਂ ਦੇ ਘੇਰੇ ਤੇ ਲੈਸ ਲਾਈ ਹੈ। ਠੀਕ ਹੈ ਜੀ। ਸਿਰਫ ਉੱਪਰ ਹੀ ਲੈਸ ਧਰੀ ਆਪਾਂ ਤੇ ਆਪਣੀ ਇੱਕ ਪੱਟੀ ਜੀ ਬਣ ਗਈ ਹੈ, ਜਿਹਦੇ ਨਾਲ ਕਿ ਆਪਣੇ ਸੂਟ ਦੀ ਜਿਹੜੀ ਲੁੱਕ ਹੈ ਉਸ ਤੋਂ ਵੀ ਜ਼ਿਆਦਾ ਵਧੀਆ ਲੱਗਣ ਲੱਗ ਗਈ। ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦੀ ਆ ਗਈ ਸਲਵਾਰ, ਤੇ ਸਲਵਾਰ ਦੇ ਵਿੱਚ ਵੀ ਆਪਾਂ ਪੌਂਚੇ ਦਾ ਵਰਕ ਕੀਤਾ ਹੋਇਆ। ਦੇਖੋ, ਔਰੇਂਜ ਕਲਰ ਦੇ ਵਿੱਚ ਬੂਟੀਆਂ ਸੀਗੀਆਂ, ਉਸ ਕਲਰ ਦਾ ਆਪਾਂ ਇੱਕ ਥ੍ਰੈਡ ਲਾਇਆ ਜੀ। ਠੀਕ ਹੈ ਜੀ। ਤੇ ਇੱਕ ਸੀਗਾ ਜੀ ਕੋਕਾ ਕੋਲਾ, ਤੇ ਇੱਕ ਆਪਾਂ ਕੋਕਾ ਕੋਲਾ ਕਲਰ ਦਾ ਥ੍ਰੈਡ ਲਾਇਆ। ਨਾਲੇ ਤੇ ਪੌਂਚੇ ਛੇਤੀ ਬਣ ਜਾਂਦੇ ਆ ਤੇ ਨਾਲੇ ਸੋਹਣਾ ਡਿਜ਼ਾਈਨ ਬਣ ਜਾਂਦਾ।
ਠੀਕ ਹੈ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਘਰ ਬੈਠੇ ਹੀ ਆਪਦੇ ਸੂਟ ਰੈਡੀ ਕਰ ਸਕਦੇ ਆ। ਅੱਜ ਕੱਲ੍ਹ ਕਾਟਨ ਦਾ ਸੂਟ 250 ਰੁਪਏ ਤੋਂ ਸਟਾਰਟ ਹੋ ਜਾਂਦਾ ਤੇ 300 ਰੁਪਏ ਦਾ ਬਹੁਤ ਹੀ ਵਧੀਆ ਵੱਡੇ ਪੰਨੇ ਦਾ ਸੂਟ ਆ ਜਾਂਦਾ। ਤੁਸੀਂ ਉਹਨੂੰ ਇਸ ਤਰੀਕੇ ਨਾਲ ਲੈਸਾਂ ਲਾ ਕੇ ਆਪਦਾ ਸੂਟ ਰੈਡੀ ਕਰ ਸਕਦੇ ਹੋ। ਇਸ ਤੋਂ ਬਾਅਦ ਇਹ ਵਾਲਾ ਸੂਟ ਆ ਗਿਆ ਕਾਟਨ ਦਾ। ਇਹਦੇ ਤੇ ਆਪਾਂ ਕੋਈ ਵੀ ਡਿਜ਼ਾਈਨ ਨਹੀਂ ਪਾਇਆ, ਕਸਟਮਰ ਨੇ ਸਿਰਫ ਸਿੰਪਲ ਸੂਟ ਹੀ ਕਿਹਾ ਸੀ ਬਣਾਉਣ ਨੂੰ ਆਪਾਂ ਨੂੰ, ਤੇ ਇਹ ਸਿੰਪਲ ਸੂਟ ਵੀ ਬਹੁਤ ਸੋਹਣੇ ਰੈਡੀ ਹੋਏ ਆ। ਤੇ ਜਿਹੜੇ ਇਹਨਾਂ ਦੇ ਪੌਂਚੇ ਆ, ਪੌਂਚੇ ਤੇ ਆਪਾਂ ਵਰਕ ਕਰਤਾ ਇਸ ਤਰੀਕੇ ਨਾਲ। ਠੀਕ ਹੈ ਜੀ। ਇਹਨਾਂ ਦੇ ਸਾਰੇ ਸੂਟ ਦੀ ਗ੍ਰੇਸ ਇੱਕ ਪੌਂਚਿਆਂ ਤੋਂ ਹੀ ਬਣ ਗਈ ਵਧੀਆ, ਦੇਖੋ ਇਹਦੇ ਨਾਲ ਹੀ ਇਹਨੇ ਸਾਰੇ ਸੂਟ ਦੀ ਗ੍ਰੇਸ ਬਣ ਗਈ ਹੈ। ਇਸ ਤੋਂ ਬਾਅਦ ਜੇ ਵਾਲਾ ਸੂਟ ਹੈ, ਇਹ ਸੂਟ ਤੇ ਆਪਾਂ ਕੋਈ ਵੀ ਲੈਸ ਨਹੀਂ ਲਗਾਈ, ਸਿਰਫ ਸਿੰਪਲ ਹੀ ਤਿਆਰ ਕੀਤਾ ਹੈ ਵੀ। ਤੇ ਪੌਂਚਿਆਂ ਤੇ ਇਹਨਾਂ ਦੇ ਕਮੀਜ਼ ਨਾਲ ਦਾ ਥ੍ਰੈਡ ਲਾਇਆ, ਦੇਖੋ ਤੁਸੀਂ, ਤੇ ਇਹਦੇ ਨਾਲ ਇਹਨੇ ਪੌਂਚੇ ਬਹੁਤ ਸੋਹਣੇ ਬਣ ਗਏ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਸਸਤੇ ਸੂਟਾਂ ਨੂੰ ਲੈਸ ਲਾ ਕੇ ਜਾਂ ਪੌਂਚਿਆਂ ਵਾਲੀ ਮਸ਼ੀਨ ਤੇ ਇਸ ਤਰੀਕੇ ਨਾਲ ਵਰਕ ਕਰਕੇ ਆਪਦੇ ਸੂਟਾਂ ਨੂੰ ਬਹੁਤ ਵਧੀਆ ਡਿਜ਼ਾਈਨ ਕਰ ਸਕਦੇ ਹੋ ਜੀ। ਤੇ ਆਪਣੀ ਛੋਟੀ ਜਿਹੀ ਵੀਡੀਓ ਸੀ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।